ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜ ਚੁੱਕੇ ਹੋ Sukhlattia channel ਦੇ ਨਾਲ। 4 ਅਕਤੂਬਰ 2025 ਸਵੇਰ ਦੇ 6 ਵਜੇ ਦੀ ਆਪਾਂ ਤੁਹਾਨੂੰ ਰਿਪੋਰਟ ਦੇਵਾਂਗੇ ਭਾਖੜਾ Dam ਦੀ, ਪੌਂਗ Dam ਦੀ, ਕਿੰਨਾ ਪਾਣੀ ਇਨਫਲੋ ਹੋ ਰਿਹਾ, ਕਿੰਨਾ ਆਊਟਫਲੋ ਹੋ ਰਿਹਾ, ਹਰੀਕੇ ਹੈੱਡਵਰਕਸ ਤੇ ਕਿੰਨਾ ਪਾਣੀ ਪਹੁੰਚ ਰਿਹਾ, ਕਿੰਨਾ ਜਿਹੜਾ ਅਗਲੇ ਪਾਸੇ ਛੱਡਿਆ ਜਾ ਰਿਹਾ। ਸੋ ਜਿਹੜੇ ਭੈਣ ਭਰਾ ਨਵੇਂ ਜੁੜੇ ਨੇ, ਕਿਰਪਾ ਕਰਕੇ ਆਪਣਾ YouTube channel Sukhlattia follow subscribe ਜ਼ਰੂਰ ਕਰ ਲਓ। ਆਪਾਂ ਤੁਹਾਨੂੰ ਪਲ ਪਲ ਦੀ ਜਿਹੜੀ ਰਿਪੋਰਟ ਆ ਉਹ ਪ੍ਰੋਵਾਈਡ ਕਰਵਾਉਂਦੇ ਰਵਾਂਗੇ। ਸੋ ਜਿਹੜੇ ਤੁਸੀਂ ਇਹ ਜ਼ਰੂਰ ਦੱਸੋ ਕਿੱਥੋਂ ਕਿੱਥੋਂ ਤੋਂ ਆਪਣੀ ਜਿਹੜੀ ਵੀਡੀਓ ਦੇਖ ਰਹੇ ਹੋ। 4 ਅਕਤੂਬਰ 2025 ਸਵੇਰੇ 6 ਵਜੇ ਦੀ ਗੱਲ ਕਰੀਏ ਪੌਂਗ Dam ਦੀ, ਟੋਟਲ ਪਾਣੀ ਰੱਖਣ ਦੀ ਸ਼ਮਤਾ ਜਿਹੜੀ 1400 ਫੁੱਟ ਆ। ਜੇਕਰ ਸਵੇਰੇ ਦੇਖੀਏ ਐਵਰੇਜ ਡਾਟਾ, ਅਰੈਸਟ ਲੈਵਲ ਆ ਜਿਹੜਾ 1388.35 ਫੁੱਟ ਤੇ ਚੱਲ ਰਿਹਾ। ਜੇਕਰ ਆਪਾਂ ਇਨਫਲੋ ਦੀ ਗੱਲ ਕਰੀਏ ਤਾਂ 10,084 ਕਿਊਸਿਕ ਜਿਹੜਾ ਪਾਣੀ ਆ ਉਹ ਪੌਂਗ Dam ਦੇ ਵਿੱਚ ਇਨਫਲੋ ਹੋ ਰਿਹਾ। ਜੇਕਰ ਆਊਟਫਲੋ ਦੀ ਗੱਲ ਕਰੀਏ ਤਾਂ 17,173 ਕਿਊਸਿਕ ਜਿਹੜਾ ਪਾਣੀ ਆ ਉਹ ਆਊਟਫਲੋ ਕੀਤਾ ਜਾ ਰਿਹਾ ਪੌਂਗ Dam ਦੇ ਐਵਰੇਜ ਡਾਟਾ ਦੇ ਵਿੱਚ। ਜੇਕਰ ਆਪਾਂ ਐਕਚੁਅਲ ਡਾਟੇ ਦੀ ਗੱਲ ਕਰੀਏ ਤਾਂ 10,084 ਕਿਊਸਿਕ ਪਾਣੀ ਇਨਫਲੋ ਹੋ ਰਿਹਾ, ਆਊਟਫਲੋ ਜਿਹੜਾ 17,173 ਕਿਊਸਿਕ ਜਿਹੜਾ ਪਾਣੀ ਆ ਉਹ ਆਊਟਫਲੋ ਕੀਤਾ ਜਾ ਰਿਹਾ। ਜੇਕਰ ਆਪਾਂ ਭਾਖੜਾ Dam ਦੀ ਸਵੇਰ ਦੀ 6 ਵਜੇ ਦੀ ਰਿਪੋਰਟ ਦੇਖੀਏ 4 ਅਕਤੂਬਰ 2025, ਤਾਂ ਜਿਹੜਾ ਅਰੈਸਟ ਲੈਵਲ ਆ, ਟੋਟਲ ਪਾਣੀ ਰੱਖਣ ਦੀ ਸਮਤਾ 1680 ਫੁੱਟ ਆ, ਜਿਹੜਾ ਕਿ ਅੱਜ ਸਵੇਰੇ 6 ਵਜੇ 1672.62 ਫੁੱਟ ਤੇ ਚੱਲ ਰਿਹਾ। ਜੇਕਰ ਆਪਾਂ ਇਨਫਲੋ ਦੀ ਗੱਲ ਕਰੀਏ ਤਾਂ 23,203 ਕਿਊਸਿਕ ਜਿਹੜਾ ਪਾਣੀ ਆ ਉਹ ਇਨਫਲੋ ਹੋ ਰਿਹਾ। ਆਊਟਫਲੋ ਦੀ ਗੱਲ ਕਰੀਏ ਤਾਂ 32,925 ਕਿਊਸਿਕ ਜਿਹੜਾ ਪਾਣੀ ਆ ਉਹ ਆਊਟਫਲੋ ਕੀਤਾ ਜਾ ਰਿਹਾ ਹੈ ਭਾਖੜਾ Dam ਤੋਂ ਅਗਲੇ ਪਾਸੇ ਨੰਗਲ ਡੈਮ ਤੇ ਨੰਗਲ ਡੈਮ ਤੋਂ ਦੋ ਨਹਿਰਾਂ ਦੇ ਵਿੱਚ ਤੇ ਬਾਕੀ ਜਿਹੜਾ ਆਪਣਾ ਅਗਲੇ ਪਾਸੇ ਜਿਹੜਾ ਸਤਲੁਜ ਦਰਿਆ ਦੇ ਵਿੱਚ ਛੱਡਿਆ ਜਾਵੇਗਾ। ਜੇਕਰ ਆਪਾਂ ਰਿਪੋਰਟ ਦੇਖੀਏ ਹਰੀਕੇ ਹੈੱਡਵਰਕਸ ਦੀ 3 ਅਕਤੂਬਰ 2025 ਦੀ, ਤਾਂ ਉਹੀ ਲਗਭਗ ਹੋ ਸਕਦਾ ਕਿ ਸੇਮ ਹੀ ਅੱਜ ਹੋਊਗੀ, ਕਿਉਂਕਿ ਜਿਹੜਾ ਅਪਸਟ੍ਰੀਮ ਪਾਣੀ ਸੀ 32,279 ਕਿਊਸਿਕ ਆ ਰਿਹਾ ਸੀਗਾ ਤੇ ਜਿਹੜਾ ਡਾਊਨਸਟ੍ਰੀਮ ਸੀ ਲਗਭਗ 12,563 ਕਿਊਸਿਕ ਜਿਹੜਾ ਪਾਣੀ ਸੀ ਉਹ ਡਾਊਨਸਟ੍ਰੀਮ ਕੀਤਾ ਜਾ ਰਿਹਾ ਸੀ ਫਿਰੋਜ਼ਪੁਰ ਵਾਲੇ ਪਾਸੇ ਨੂੰ। ਸੋ ਮੌਸਮ ਜਿਹੜਾ ਲਗਾਤਾਰ ਮੌਸਮ ਵਿਭਾਗ ਵੱਲੋਂ ਜਿਹੜੀਆਂ ਜਾਣਕਾਰੀਆਂ ਦਿੱਤੀਆਂ ਜਾ ਰਹੀਆਂ ਨੇ ਕਿ ਆਪਣੇ 5, 6, 7, 8 ਲਗਭਗ ਜਿਹੜਾ 3-4 ਦਿਨ ਭਾਰੀ ਮੀਂਹ ਜਿਹੜਾ ਪੈਣ ਦੀ ਸੰਭਾਵਨਾ ਪੰਜਾਬ ਦੇ ਵਿੱਚ ਬਣੀ ਹੋਈ ਆ। ਕਾਫੀ ਵੀਰ ਮੈਸੇਜ ਕਰਦੇ ਆ ਕਿ ਹਿਮਾਚਲ ਦਾ ਮੌਸਮ ਕੀ ਆ। ਵੀਰੇ, ਲਗਭਗ ਜਿਹੜਾ ਮੀਂਹ ਦੀਆਂ ਖਬਰਾਂ ਬਹੁਤ ਵੱਡੇ ਪੱਧਰ ਤੇ ਆ ਰਹੇ ਨੇ, ਤੂਫਾਨ ਵੀ ਵਿੱਚ ਆ ਸਕਦੇ ਨੇ, ਮੀਂਹ ਵੀ, ਗੜੇਮਾਰੀ ਵੀ ਹੋ ਸਕਦੀ ਆ। ਸੋ ਜਿਹੜਾ ਮੀਂਹ ਆ ਉਹ ਵੱਡੇ ਪੱਧਰ ਤੇ ਜਿਹੜੀਆਂ ਲਗਾਤਾਰ ਮੌਸਮ ਵਿਭਾਗ ਵੱਲੋਂ ਚੇਤਾਵਨੀਆਂ ਲੋਕਾਂ ਨੂੰ ਕੀਤੀਆਂ ਜਾ ਰਹੀਆਂ ਨੇ ਕਿ ਆਪਣਾ ਜਿਹੜਾ ਥੋੜ੍ਹਾ ਸੁਚੇਤ ਰਹਿਣ ਦੀ ਲੋੜ ਆ, ਜਿਹੜੇ ਕੰਮਕਾਰ ਤੁਸੀਂ ਕੀਤੇ ਨੇ ਉਹ ਆਪਦਾ ਸੋਚ ਸਮਝ ਕੇ ਕਰੋ, ਕਿਉਂਕਿ 90% ਜਿਹੜਾ ਮੀਂਹ ਦੇ ਚਾਂਸ ਲਗਭਗ ਸਾਰੇ ਏਰੀਏ ਦੇ ਵਿੱਚ, ਸਾਰੇ ਸਟੇਟ ਦੇ ਵਿੱਚ, ਪੰਜਾਬ ਦੇ ਵਿੱਚ ਜਿਹੜਾ ਮੀਂਹ ਪੈਣ ਦੀ ਜਿਹੜੀ ਸੰਭਾਵਨਾ ਉਹ ਬਣੀ ਹੋਈ ਆ। ਸੋ ਆਪਾਂ ਨੂੰ ਥੋੜ੍ਹਾ ਸੁਚੇਤ ਰਹਿਣ ਦੀ ਲੋੜ ਆ। ਕਈ ਵੀਰ ਪੁੱਛਦਾ ਕਿ ਪਾਣੀ ਦਰਿਆਵਾਂ ਦੇ ਵਿੱਚ ਵਧੇਗਾ। ਜੇਕਰ ਵੀਰ ਜੀ ਮੀਂਹ ਜ਼ਿਆਦਾ ਪੈਂਦਾ ਤੇ ਪਾਣੀ ਜਿਹੜਾ ਥੋੜ੍ਹਾ ਬਹੁਤਾ 5 ਤੋਂ 10,000 ਕਿਊਸਿਕ ਹੋ ਸਕਦਾ ਥੋੜ੍ਹਾ ਜਿਹਾ ਵੱਧ ਸਕਦਾ। ਬਾਕੀ ਅੱਗੇ ਹੀ ਆਪਣੇ ਇਲਾਕਿਆਂ ਦੇ ਵਿੱਚ ਬਹੁਤ ਭਾਰੀ ਜਿਹੜੀ ਮਾਰ ਪੈ ਚੁੱਕੀ, ਹੜ੍ਹ ਪੀੜਤ ਪਰਿਵਾਰ ਬਹੁਤ ਦੁਖੀ ਨੇ, ਕਿਉਂਕਿ ਅੱਗੇ ਜਿਹੜੀਆਂ ਅਜੇ ਤੱਕ ਤਾਂ ਜ਼ਮੀਨਾਂ ਨਹੀਂ ਸੁੱਕੀਆਂ, ਰਾਹ ਨਹੀਂ, ਲੋਪੀ ਚੜ੍ਹੀ ਹੋਈ ਆ, ਬਹੁਤ ਬੁਰੇ ਹਾਲਾਤ ਨੇ। ਸਮਾਜ ਸੇਵੀ ਵੀਰਾਂ ਨੂੰ ਬੇਨਤੀ ਆ ਕਿ ਜਿਹੜੀ ਤੁਸੀਂ ਗਰਾਊਂਡ ਲੈਵਲ ਤੇ ਆ ਕੇ ਹੁਣ ਮਦਦ ਜ਼ਰੂਰ ਕਰੋ ਇਹਨਾਂ ਪਰਿਵਾਰਾਂ ਦੀ, ਬਹੁਤ ਨੁਕਸਾਨ ਹੋ ਚੁੱਕਿਆ ਸਾਰੇ ਇਲਾਕਿਆਂ ਦੇ ਵਿੱਚ। ਹਰੀਕਿਆਂ ਦੇ ਦੋਵੇਂ ਪਾਸੇ ਜੇਕਰ ਗੱਲ ਕਰੀਏ ਤਾਂ ਜ਼ਮੀਨਾਂ ਨੂੰ ਵੱਡੇ ਪੱਧਰ ਤੇ ਜਿਹੜੀ ਢਾਹ ਲੱਗੀ ਹੋਈ ਆ, ਕਿਉਂਕਿ ਦਰਿਆ ਨੇ ਇਸ ਵਾਰ ਆਪਣਾ ਜਿਹੜਾ ਰੁੱਖ ਆ ਉਹ ਬਦਲ ਲਿਆ ਵਾ। ਮਤਲਬ ਕਿ ਅੱਗੇ ਦੂਸਰੇ ਪਾਸੇ ਚੱਲਦਾ ਸੀ, ਇਸ ਵਾਰ ਲਗਭਗ 30 ਕਿੱਲੇ ਇੱਕ ਦੂਸਰੇ ਪਾਸੇ ਜਿਹੜਾ ਦਰਿਆ ਵਗਣਾ ਸ਼ੁਰੂ ਹੋ ਚੁੱਕਿਆ, ਜਿਸ ਨਾਲ ਜਿਹੜੀਆਂ ਜ਼ਮੀਨਾਂ ਨੇ, ਉਪਜਾਊ ਜ਼ਮੀਨਾਂ ਨੇ, ਉਹ ਡਿੱਗਦੀਆਂ ਪਈਆਂ ਨੇ, ਦਰਿਆ ਦੇ ਵਿੱਚ ਜਿਹੜੀ ਮਿੱਟੀ ਖੁਰ-ਖੁਰ ਜਾ ਰਹੀ ਆ। ਅਜੇ ਵੀ ਮਤਲਬ ਕਿ ਢਾਹ ਲੱਗੀ ਹੋਈ ਆ, ਰੁਕੀ ਨਹੀਂ ਹੋਈਗੀ। ਹੋ ਸਕਦਾ ਕਿ ਜਿਹੜਾ ਦਰਿਆ ਆਪਣਾ ਵਹਾਣ ਹੋਰ ਤੇਜ਼ ਕਰੇ ਤੇ ਦੂਸਰੇ ਪਾਸੇ ਨੂੰ ਆਉਣ ਦੀ ਕੋਸ਼ਿਸ਼ ਕਰੇ। ਸੋ ਗਰਾਊਂਡ ਲੈਵਲ ਤੇ ਆ ਕੇ ਸਮਾਜ ਸੇਵੀ ਵੀਰਾਂ ਨੂੰ ਬੇਨਤੀ ਕਰਦਾ ਕਿ ਇਹਨਾਂ ਇਲਾਕਿਆਂ ਦੀ ਬਾਂਹ ਫੜੋ, ਜਿਨ੍ਹਾਂ ਦੀਆਂ 2-2 ਕਿੱਲੇ ਜ਼ਮੀਨਾਂ ਸੀ ਉਹ ਰੁੜ ਗਈਆਂ, ਕਿਸੇ ਦੀ 4 ਕਿੱਲੇ, ਕਿਸੇ ਦੀ 5 ਕਿੱਲੇ, ਜਿੰਨੀ ਜਿੰਨੀ ਹੈਗੀ ਲਗਭਗ ਉਹ ਸਾਰੀਆਂ ਮਾਲਕੀ ਜ਼ਮੀਨਾਂ ਨੇ ਜਿਹੜੀਆਂ ਉਹ ਦਰਿਆ ਦੇ ਵਹਿਣ ਦੇ ਵਿੱਚ ਚੱਲ ਰਹੀਆਂ ਨੇ, ਉਸ ਜਗ੍ਹਾ ਤੇ ਮਤਲਬ ਕਿ ਦਰਿਆ ਚੱਲ ਰਿਹਾ। ਸੋ ਕਾਫੀ ਵੀਰ ਵੀਡੀਓ ਪਾਉਣ ਨੂੰ ਵੀ ਕਹਿੰਦੇ, ਬੜੇ ਫੋਨ ਲਾਉਂਦੇ ਸਾਰਾ ਦਿਨ, ਕਿਉਂਕਿ ਹਰ ਇੱਕ ਪਰਿਵਾਰ ਦੀ ਜਿਹੜੀ ਆ ਜ਼ਮੀਨ ਇਸ ਵਾਰ ਰੁੜੀ ਆ। ਕੱਲੇ ਕੱਲੇ ਪਰਿਵਾਰ ਦੀ ਜਿਹੜੀ ਵੀਡੀਓ ਉਹ ਪਾਉਣੀ ਬਹੁਤ ਔਖੀ ਹੋ ਜਾਂਦੀ ਸਾਡੇ ਲਈ, ਆਉਣ ਜਾਣ ਦੀ ਜਾਂ ਬੜੀ ਪ੍ਰੋਬਲਮ, ਹੋਰ ਬਹੁਤ ਕੰਮ ਹੁੰਦੇ ਆ। ਸੋ ਮੈਂ ਤਾਂ ਇੱਥੇ ਬੈਠਾ ਆਪਣਾ ਸਾਰੇ ਸਮਾਜ ਸੇਵੀ ਵੀਰਾਂ ਨੂੰ ਬੇਨਤੀ ਕਰਦਾ, ਤੁਸੀਂ ਗਰਾਊਂਡ ਲੈਵਲ ਤੇ ਆਓ, ਪਿੰਡ ਪਿੰਡ ਆਓ, ਜਿਨ੍ਹਾਂ ਦੇ ਜ਼ਮੀਨਾਂ ਰੁੜੀਆਂ ਨੇ ਉੱਥੋਂ ਚੰਗੀ ਤਰ੍ਹਾਂ ਤੁਸੀਂ ਪਤਾ ਕਰਕੇ ਉਹਨਾਂ ਦੀ ਮਾਲੀ ਮਦਦ ਜ਼ਰੂਰ ਕਰੋ, ਤਾਂ ਜੋ ਉਹਨਾਂ ਨੂੰ ਕੋਈ ਕਾਰੋਬਾਰ ਸ਼ੁਰੂ ਕਰਕੇ ਦਿਓ, ਤਾਂ ਜੋ ਆਪਣਾ ਉਹ ਕਾਰੋਬਾਰ ਸ਼ੁਰੂ ਕਰ ਸਕਣ ਤੇ ਆਪਣੀ ਰੋਜੀ ਰੋਟੀ ਪਕਾ ਸਕਣ, ਕਿਉਂਕਿ ਜਿਹੜਾ 2-3 ਕਿੱਲੇ ਜ਼ਮੀਨ ਸੀ ਉਹਦੀ ਰੁੜ ਗਈ, ਉਹ ਵਿਚਾਰਾ ਹੁਣ ਕੀ ਕਰੂਗਾ। ਹੜ੍ਹ ਪੀੜਤ ਪਰਿਵਾਰ ਬਹੁਤ ਵੱਡੇ ਪੱਧਰ ਤੇ ਦੁਖੀ ਨੇ ਤੇ ਮਤਲਬ ਕਿ ਬੜਾ ਦੁੱਖ ਹੁੰਦਾ, ਕਿਉਂਕਿ ਫੋਨ ਬਹੁਤ ਆਉਂਦੇ, ਆਪਾਂ ਨੂੰ ਪਤਾ ਹੀ ਆ ਸਾਰਾ ਦਿਨ। ਬਾਕੀ ਕਈ ਜਗ੍ਹਾ ਤੇ ਜਿਹੜਾ ਨੋਚਾ ਬੰਨ੍ਹਣ ਦੀ ਸੇਵਾ ਚੱਲ ਰਹੀ ਆ, ਉੱਥੇ ਵੀ ਵੱਧ ਤੋਂ ਵੱਧ ਜਿਹੜੀ ਸੰਗਤ ਪਹੁੰਚੋ, ਕਿਉਂਕਿ ਜਦੋਂ ਪਾਣੀ ਹੁੰਦਾ ਉਦੋਂ ਬਹੁਤ ਸੰਗਤ ਸੇਵਾ ਲੈ ਕੇ ਆਉਂਦੀ ਆ, ਪਰ ਹੁਣ ਜੇਕਰ ਜ਼ਿਆਦਾ ਲੋੜ ਆ ਤੇ ਸੰਗਤ ਨੂੰ ਹੁਣ ਜਿਹੜਾ ਹਰੀਕਿਆਂ ਦੇ ਦੋਨਾਂ ਪਾਸੇ, ਉੱਧਰੋਂ ਫਾਜ਼ਿਲਕਾ ਵਾਲੀ ਸਾਈਡ ਤੇ ਵੱਡੇ ਪੱਧਰ ਤੇ ਚੀਜ਼ਾਂ ਦੀ ਲੋੜ ਆ, ਉੱਧਰ ਰਾਵੀ ਦਰਿਆ ਵਾਲੇ ਪਾਸੇ, ਡੇਰਾ ਬਾਬਾ ਨਾਨਕ ਵਾਲੇ ਪਾਸੇ ਬਹੁਤ ਜ਼ਿਆਦਾ ਲੋੜ ਆ। ਗਰਾਊਂਡ ਲੈਵਲ ਤੇ ਆ ਕੇ ਆਪਾਂ ਤੇ ਇਹੀ ਹਰ ਵੀਡੀਓ 'ਚ ਬੇਨਤੀ ਕਰਦੇ, ਗਰਾਊਂਡ ਲੈਵਲ ਤੇ ਆ ਕੇ ਤੁਸੀਂ ਆਪ ਪੁੱਛ-ਗਿੱਛ ਕਰਕੇ ਚੰਗੀ ਤਰ੍ਹਾਂ ਜਿਹੜੀ ਮਦਦ ਕਰਨ ਦੀ ਕੋਸ਼ਿਸ਼ ਕਰੋ। ਸੋ ਵੀਡੀਓ ਜਰੂਰ ਸ਼ੇਅਰ ਕਰਿਓ। Sukhlattia Facebook page follow ਕਰ ਲਿਓ, ਇੰਸਟਾਗ੍ਰਾਮ ਫੋਲੋ ਕਰ ਲਿਓ, YouTube channel subscribe ਕਰ ਲਿਓ, ਵੀਡੀਓ ਜਰੂਰ ਸ਼ੇਅਰ ਕਰਿਓ ਜੀ। ਬਹੁਤ ਬਹੁਤ ਧੰਨਵਾਦ।